ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਭੁੱਲਰ, ਤਹਿਸੀਲ ਢਿਲਵਾਂ ਤੇ ਜ਼ਿਲ੍ਹਾ ਕਪੂਰਥਲਾ, ਪੰਮਾ ਭੁੱਲਰ ਜੀ ਹੋਣਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਝੋਟੀਆਂ ਤੇ ਤਿੰਨ ਤੁਹਾਨੂੰ ਵੈੜਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚੋਂ ਇੱਕ ਗੱਭਣ ਆ ਤੇ ਦੋ ਸੂਈਆਂ ਸਵਾਈਆਂ ਵਾ। ਗੱਲਬਾਤ ਹੁਣ ਆਪਾਂ ਵੀਰ ਜੀ ਹੋਣਾਂ ਨਾਲ ਕਰਦੇ ਆਂ ਤੇ ਪੁੱਛਦੇ ਆਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਚੜ੍ਹਦੀ ਕਲਾ, ਕਿਰਪਾ। ਪਹਿਲਾਂ ਤਾਂ ਸਾਰੇ ਤੁਹਾਨੂੰ ਸਾਡੇ ਘਰ ਆਇਆਂ ਦੇ ਜੀ ਆਇਆਂ, ਸਤਿ ਸ਼੍ਰੀ ਅਕਾਲ ਹਰਪ੍ਰੀਤ ਸਿੰਘ ਜੀ। ਤੇ ਬਾਕੀ ਜਿੰਨੇ ਵੀ ਆਪਣੇ ਭਰਾ ਪੰਜਾਬੀ ਦੂਰ ਨੇੜੇ ਦੇਸ਼ ਵਿਦੇਸ਼ ਦੇਖਦੇ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਓ ਹੁਣ ਕਰੋ ਹੁਕਮ ਜੋ ਕਰਨਾ ਤੁਸੀਂ।
ਬੜਾ ਟਾਈਮ ਪਾਤਾ ਜੀ ਐਤਕੀਂ।
ਟਾਈਮ ਹਰਪ੍ਰੀਤ ਜੀ ਥੋੜਾ ਨਾ, ਇੱਕ ਤਾਂ ਮੇਰਾ ਖੇਤੀ ਦਾ ਕੰਮ ਜ਼ਿਆਦਾ ਵਾ।
ਹਾਂਜੀ।
ਦੂਜਾ ਇੱਕ ਦੋ ਆਈ ਜਾਂਦੀਆਂ, ਵਿਕੀ ਜਾਂਦੀਆਂ ਤੇ ਤੂੜੀ ਤੰਦ ਸਾਂਭ ਕੇ ਤੇ ਮੈਂ ਬੜੇ ਦਿਨਾਂ ਦਾ ਤੁਹਾਨੂੰ ਫੋਨ ਕਰਾਂ, ਤੁਸੀਂ ਬਿਜੀ।
ਅਸੀਂ ਵੀ ਬਿਜੀ।
ਉਦੋਂ ਮੇਰਾ ਮਾਲ ਵਿਕ ਜਾਂਦਾ ਇੱਕ ਦੋ, ਇੱਕ ਦੋ ਫੜਨੀ, ਇੱਕ ਦੋ ਗਰਮੀ ਬੜੀ ਆ। ਹਾਂਜੀ। ਮਾਲ ਮਿਲਦਾ ਵੀ ਹਿਸਾਬ ਨਾਲ ਵਾ।
ਹਾਂਜੀ, ਹਾਂਜੀ।
ਤੇ ਮਿਲਦਾ ਤਿੱਖਾ ਵਾ, ਤਿੱਖਾ ਲੈ ਕੇ ਜੇ ਤਿੱਖਾ ਪਾਈਏ ਤੇ ਫੇਰ ਉਹ ਗਾਹਕ ਨਹੀਂ ਪੈਂਦਾ, ਠੀਕ ਨਹੀਂ?
ਠੀਕ ਆ।
ਇਸ ਕਰਕੇ ਫੇਰ ਹੁਣ ਮਾਲ ਇਕੱਠਾ ਕੀਤਾ, ਮੈਂ ਕਿਹਾ ਵੀ ਪੰਜ ਸੱਤ ਮਹੀਆਂ ਹੋਣਗੀਆਂ, ਫੇਰ ਹੀ ਫਾਇਦਾ।
ਠੀਕ ਆ।
ਹੁਣ ਚਾਲੂ ਆ, ਲਗਾਤਾਰ ਚੱਲੂ ਆ ਜੀ।
ਠੀਕ ਆ। ਹਾਂਜੀ, ਹਾਂਜੀ। ਇਹ ਹੈ ਕਿ ਪਹਿਲਾਂ ਤੁਹਾਡਾ ਨਹੀਂ ਟਾਈਮ ਲੱਗਿਆ, ਬਾਅਦ ਚ ਕੋਈ ਸਾਡੇ ਤੋਂ ਵੀ ਵਿੱਚੋਂ ਆਇਆ ਨਹੀਂ ਗਿਆ।
ਉਦੋਂ ਕੋਈ ਇੱਕ ਦੋ ਅੱਗੇ ਵਿਕ ਜਾਂਦਾ ਹੈਗਾ। ਕੱਲ੍ਹ ਵੀ ਦੋ ਵਿਕੀਆਂ, ਇੱਕ ਪਿੰਡ ਲੈ ਗਏ ਆ।
ਠੀਕ ਆ।
ਇੱਕ ਬਾਹਰ ਗਈ ਆ।
ਠੀਕ ਆ।
ਦੋ ਲਿਆਂਦੀਆਂ ਤੁਹਾਡੇ ਕਰਕੇ, ਹੁਣ ਉਤਰੀਆਂ ਹੀ ਮਈਆਂ ਆਣ ਕੇ ਤਾਂ।
ਠੀਕ ਆ। ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਪਰਮਜੀਤ ਸਿੰਘ, ਪੰਮਾ ਭੁੱਲਰ ਦੇ ਨਾਂ ਤੇ ਜ਼ਿਆਦਾ ਜਾਣਦੇ ਆ।
ਹਾਂਜੀ।
ਜ਼ਿਲ੍ਹਾ ਕਪੂਰਥਲਾ ਵਾ ਤੇ ਪਿੰਡ ਭੁੱਲਰ ਬੇਟ ਆ।
ਠੀਕ ਆ।
ਤਹਿਸੀਲ ਢਿਲਵਾਂ ਵਾ। ਸੁਭਾਨਪੁਰੋਂ ਆਈਏ ਤਾਂ ਵੀ 4 ਕਿਲੋਮੀਟਰ ਆ।
ਅੱਛਾ।
ਬਿਆਸ ਤੋਂ ਆਈਏ ਤਾਂ 6 ਕਿਲੋਮੀਟਰ ਆ, ਕਪੂਰਥਲੇ ਤੋਂ ਆਈਏ ਤੇ ਇਹ 12 ਕਿਲੋਮੀਟਰ ਆ।
ਠੀਕ ਆ।
ਤੇ ਜੇ ਗੋਇੰਦਵਾਲੋਂ ਆਈਏ ਤੇ ਤਾਂ ਵੀ ਭਵਾਨੀਪੁਰ ਤੋਂ 6-7 ਕਿਲੋਮੀਟਰ ਆ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਜੀ 8284 855484।
ਹਾਂਜੀ। ਠੀਕ ਆ।
ਇੱਕ 9465511525।
ਠੀਕ ਆ।
Welcome ਜੀ, ਹਾਂ, ਕਰੀਏ ਚਾਲੂ ਜੀ।
ਕਰੀਏ ਤੇ ਅੱਜ ਧੰਨਵਾਦ ਨਹੀਂ ਕਰਨੇ, ਜਿਸ ਤਰ੍ਹਾਂ ਤੁਸੀਂ ਸਾਰਿਆਂ ਦੇ ਧੰਨਵਾਦ।
ਧੰਨਵਾਦ, ਧੰਨਵਾਦ, ਫੁੱਲ ਫੁੱਲ।
ਜਿਸ ਤਰ੍ਹਾਂ ਕਹਿੰਦੇ ਹੁੰਦੇ ਕਿ ਜਿਹੜੇ ਵੇਖਦੇ ਉਹਨਾਂ ਦਾ ਧੰਨਵਾਦ।
ਬਹੁਤ ਜ਼ਿਆਦਾ ਧੰਨਵਾਦ ਉਹਨਾਂ ਦੇ ਕਰਕੇ ਸਾਨੂੰ। ਦੇਖੋ ਭਾਜੀ, ਕੋਈ ਵਪਾਰੀ ਜੇ ਚੱਲਿਆ ਨਾ, ਤਾਂ ਮੇਰੇ ਵੀਰ ਜਿਹੜੇ ਦੇਖਦੇ ਆ, ਸ਼ਾਬਾਸ਼ ਦਿੰਦੇ ਨਾ, ਉਹਨਾਂ ਕਰਕੇ ਵਪਾਰੀ ਚੱਲੇ ਆ।
ਹਾਂਜੀ, ਹਾਂਜੀ।
ਜੇ ਅੱਜ ਭਾਵੇਂ ਐਵੇਂ ਕਹੀ ਜਾਣ ਵੀ ਅਸੀਂ ਆਪਣੇ ਸਿਰ ਤੇ, ਨਹੀਂ।
ਹਾਂਜੀ, ਹਾਂਜੀ।
ਇਹ ਦਰਸ਼ਕ ਹੀ ਰੱਬ ਰੂਪ ਹੁੰਦੇ ਆ, ਇਹਨਾਂ ਦੇ ਕਰਕੇ ਹੀ ਕਿਸੇ ਨੇ ਚੰਗਾ ਵੀ ਕਹਿਣਾ, ਮੰਦਾ ਵੀ ਕਹਿਣਾ। ਚੰਗਾ ਤਾਂ ਬਾਬੇ ਨਾਨਕ ਨੂੰ ਵੀ ਨਹੀਂ ਕਿਸੇ ਨੇ ਕਿਹਾ।
ਹਾਂਜੀ, ਹਾਂਜੀ।
ਇਹ ਇਹਨਾਂ ਦੀ ਮੌਜ ਆ, ਕਿਉਂ ਜੀ?
ਹਾਂਜੀ, ਹਾਂਜੀ।
ਗੁੱਸਾ ਨਹੀਂ ਕਰਨਾ ਕਿਸੇ ਦਾ, ਕਮੈਂਟ ਕਰੋ ਦੱਬ ਕੇ, ਜਿੱਥੇ ਗਲਤ ਲੱਗਦੇ ਤਾਂ ਗਲਤ ਕਹੋ।
ਹਾਂਜੀ, ਹਾਂਜੀ।
ਸਹੀ ਨੂੰ ਸਹੀ ਕਹੋ, ਸਿੱਧਾ ਫੋਨ ਨਹੀਂ ਲਾ ਲਿਆ ਕਰੋ, ਠੀਕ ਹੈ?
ਠੀਕ ਹੈ ਜੀ।
ਬਾਕੀ ਕਰੋ ਸਟਾਰਟ ਫਿਰ।
ਚਲੋ ਫਿਰ ਪਹਿਲਾਂ ਫਿਰ ਆ ਕਾਫੀ ਖੂਬਸੂਰਤ ਵੈੜ ਆ, ਇਹਦੇ ਤੋਂ ਹੀ ਸ਼ੁਰੂ ਕਰ ਲਈਏ ਆਪਾਂ।
ਚੰਗੇ ਕੱਦ ਕਾਠ ਵਾਲੀ ਆ ਤੇ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਲਾਗੇ।
ਸੀਲ ਵੱਛੀ ਆ, ਜਿੱਦਾਂ ਮਰਜ਼ੀ ਲੱਤ ਵੀ ਨਹੀਂ ਪੱਟੇਗੀ।
ਤੇ ਕੱਦ ਇਹਦਾ ਸਾਰੀਆਂ ਤੋਂ ਹੀ ਉੱਚਾ ਵਾ ਜਿੰਨੇ ਪਸ਼ੂ ਤੁਹਾਨੂੰ ਦਿਖਾਉਣੇ ਅੱਜ। ਸੂਆ ਕਿੰਨਵਾਂ ਜੀ ਇਹਦਾ?
ਭਾਬੀ, ਸੂਆ ਪਹਿਲਾ ਤੇ ਮੂੰਹੋਂ ਵੀ ਦੋਂਦੀ।
ਅੱਛਾ।
ਹਾਂ, ਪਿਓਰ ਦੋਂਦੀ।
ਤੇ ਕਿੰਨੇ ਕੁ ਦੁੱਧ ਵਾਲੀ ਜੇ?
ਮੈਂ ਜੀ ਆਪਣੇ ਗੁਆਂਢ ਪਿੰਡ ਤੋਂ ਲਈ ਹੈ, ਇਹਦੀ ਮਾਂ ਦੇ ਥੱਲੇ 26 ਕਿਲੋ ਦਾ ਰਿਕਾਰਡ ਆ।
ਅੱਛਾ।
ਹੁਣ ਇਹ ਕਰਮਾਂ ਵਾਲੀ ਦਿਨ 15 ਲੈਂਦੀ ਆ, ਉਹਨਾਂ ਦੇ ਕਹਿਣ ਮੁਤਾਬਕ ਦੱਸ ਰਿਹਾ ਤਾਂ ਮੈਂ ਕਹਿੰਦਾ ਵੱਧ ਵੀ ਲੈ ਸਕਦੀ ਆ।
ਅੱਛਾ।
ਪਹਿਲਾਂ ਵੀ ਸੂ ਸਕਦੀ, ਇਹ ਮਹਾਰਾਜ ਜਾਣਦਾ ਨਾ।
ਠੀਕ ਆ।
ਤੇ 20 ਤੋਂ ਬਾਹਰ ਜਾਣੀ ਚਾਹੀਦੀ ਹੈ ਜੇ ਵੱਛੀ ਰਿਕਾਰਡ ਜਿਹੜੀ ਨਸਲ ਜਾਤ ਦੀ ਹੈ।
ਠੀਕ ਆ। ਖੋਲੋ ਹਾਂ ਫਿਰ ਤੋਰ ਦਈਏ।
ਖੋਲ ਪੁੱਤ। ਸਾਹਮਣੇ ਤੋਂ।
ਕੱਦ ਕਾਠ ਦੀ ਜਿਹੜੀ ਕਾਫੀ ਉੱਚੀ ਆ, ਜਿਹੜਾ ਵੀਰ ਤੋਰਨ ਡਿਆ ਉਹਦੇ ਤੋਂ ਵੀ ਉੱਚੀ ਆ ਜਿਹੜੀ। ਅਜੇ ਸੂਆ ਪਹਿਲਾਂ ਇਹਨੇ ਸੂਣਾ ਤੇ ਮੂੰਹੋਂ ਜਿਹੜੀ ਦੋ ਦੰਦ ਦੱਸਦੇ, ਦੰਦ ਵੀ ਤੁਹਾਨੂੰ ਦਿਖਾ ਦਿੰਦੇ ਆ। ਆਜੋ ਲੈ ਆਓ। ਤੇ ਰੰਗ ਰੂਪ ਦੀ ਵੀ ਸੋਹਣੀ ਆ। ਦੁੱਧ ਚੰਗਾ ਕੱਢੂਗੀ ਪਹਿਲੇ ਸੂਏ। ਦੰਦ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ।
ਪਿਓਰ ਦੋਂਦੀ।
ਆਹ ਦੇਖ ਸਕਦੇ ਜੇ, ਪਿਓਰ ਦੋ ਦੰਦ ਆ ਜਿਹੜੀ। ਤੇ ਕੱਦ ਜਿਹੜਾ ਇਹਦਾ ਪੂਰਾ ਕਮਾਲ ਦਾ ਵਾ। ਬਾਕੀ ਜਿੰਨੇ ਚਿਰ ਨੂੰ ਇਹਨੇ ਜਵਾਨ ਹੋਣਾ ਵਾ, ਓਨੇ ਚਿਰ ਨੂੰ ਤੇ ਹੋਰ ਕੱਦ ਇਹਨੇ ਕਰ ਜਾਣਾ।
ਬੁਲਬੁਲ ਦਾ ਬੱਚਾ ਜੀ, ਬੁਲਬੁਲ ਦਾ ਬੱਚਾ।
ਠੀਕ ਆ।
ਇਹ ਬਹੁਤ ਠੰਡੀ ਸੀਲ, ਕੋਈ ਮਾਂ ਦਾ ਚੰਗਾ ਰਿਕਾਰਡ ਆ। ਗੁਆਂਢ ਤੋਂ ਲਈ ਆਪਾਂ।
ਤੇ ਮੁੱਲ ਇਹਦਾ?
ਮੁੱਲ ਇਹਦਾ ਜੀ ਥੋੜ੍ਹੀ ਜਿਹੀ ਕੱਚੀ ਆ ਹਰਪ੍ਰੀਤ ਜੀ।
ਅੱਛਾ।
ਇਹ ਪਤਾ ਨਹੀਂ ਕੀ ਇਹਨੇ ਰੰਗ ਕਰਨੇ ਆ, ਹਨਾ।
ਹਾਂਜੀ।
ਤੇ ਜਿੱਦਾਂ ਦਾ ਰੰਗ ਉਦਾਂ ਦਾ ਫਿਰ ਮੁੱਲ ਕਰਾਂਗੇ, ਫੋਨ ਤੇ ਕਰਾਂਗੇ। ਜੇ ਕਿਸੇ ਵੀਰ ਨੂੰ ਪਸੰਦ ਆਵੇ, ਕਾਰੀਗਰ ਨੂੰ ਪਰਖ ਕਰਕ ਵਾਲਾ ਬੰਦਾ, ਅੱਛਾ। ਉਹ ਸਾਡੇ ਨਾਲ ਗੱਲ ਕਰੇ, ਕੋਈ ਦੇ ਕੇ ਤੋਰਾਂਗੇ।
ਅੱਛਾ।
ਤੇ ਕਰਾਂਗੇ ਫੋਨ ਤੇ, ਹੁਣ ਅੱਜ ਕੁਝ ਹੋਰ ਹੋਣਾ, ਕੱਲ੍ਹ ਨੂੰ ਕੁਝ ਹਾਂ ਜੀ, ਸਾਂਭ ਛੱਡ ਕੇ ਬਿਲਕੁਲ ਦਵਾਂਗੇ ਜੀ।
ਇਹ ਆ ਕਿ ਹੁਣ ਸਾਂਭ ਛੱਡ ਕੇ ਦੇ ਦੋਗੇ? ਠੀਕ ਆ। ਤੇ ਹੁਣ ਆਹ ਦਿਖਾਈਏ ਆਪਾਂ, ਹੁਣ ਸੂਈਆਂ ਸਵਾਈਆਂ ਗਾਵਾਂ ਤੁਹਾਨੂੰ ਦੋ ਦਿਖਾਉਣੀਆਂ। ਖੋਲ ਦੋ ਇਹਨਾਂ। ਦੁੱਧ ਕਿੰਨਾ ਪੱਕਾ ਤਿਆਰ ਹੈ ਇਹਦੇ ਕੋਲ?
ਵੀਰ ਜੀ, ਦੁੱਧ 17 ਕਿਲੋ ਆ।
ਪੂਰਾ ਓਰੀਜਨਲ?
ਹਾਂ, ਓਰੀਜਨਲ, 16 ਕਿਲੋ ਕੰਡਾ ਕਰਾ ਦਾਂਗੇ।
ਅੱਛਾ, ਠੀਕ ਆ। ਸੂਈ ਨੂੰ ਕਿੰਨਾ ਚਿਰ ਹੋ ਗਿਆ?
ਸੂਈ ਨੂੰ ਉਹ ਬੱਚਾ 20 ਤੋਂ ਦੋ ਚਾਰ ਦਿਨ ਵੱਧ ਲਾ ਲਓ, ਤੋਂ ਘੱਟ ਲਓ, ਬੈਠਾ।
ਮਹੀਨੇ ਦੇ ਲਾਗੇ ਬੰਨੇ ਦਾ ਮੰਨ ਲਈਏ ਆਪਾਂ।
ਮੰਨ ਲਓ।
16-17 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਬਿਲਕੁਲ ਤਿਆਰ ਆ ਇਹਦੇ ਕੋਲ।
ਟਾਈਮ ਵੀ ਦਿਖਾ ਦਿਓ ਹਰਪ੍ਰੀਤ ਜੀ ਮਾੜਾ ਜਿਹਾ।
ਟਾਈਮ ਆਪਾਂ ਹੁਣੇ ਤੁਹਾਨੂੰ ਦਿਖਾ ਦਿੰਦੇ ਆ। ਟਾਈਮ ਕੋਈ 4 ਵਜੇ ਦੇ ਲਾਗੇ ਬੰਨੇ ਦਾ ਹੋਇਆ ਹੋਣਾ, ਲੈ ਆਓ।
ਦਿਖਾਓ।
ਥਣ ਇਹਦੇ ਕੋਲ ਵੀ ਚੰਗਾ ਲੱਗਾ।
ਅਭੀ ਚਵਾਈ ਇੱਕ ਰੂੰ ਵਰਗੀ, ਨੰਬਰ 1 ਚਵਾਈ।
ਤੇ ਥਣ ਵੀ ਦੇਖ ਸਕਦੇ ਲਾਗੇ ਦਾ।
ਟਾਈਮ ਵੀ ਇੱਕ ਨੋਟ ਕਰਾਓ ਮਾੜਾ ਜਿਹਾ।
ਟਾਈਮ ਦਿਖਾ ਦਿਓ ਇੱਕ ਵਾਰੀ।
ਆ ਦੇਖ ਲਓ।
ਪੂਰੇ 4 ਵਜੇ ਆ ਜਿਹੜੇ।
6, 6:30 ਦੀ ਚਵਾਈ ਆ।
ਤੇ ਮੁੱਲ ਇਹਦਾ ਫਿਰ?
ਆ ਦੇਖੋ, ਚੋਣ ਚੋਣ ਤੁਸੀਂ ਵੇਖੋ।
ਹਾਂ, ਦੇਖ ਸਕਦੇ ਪੂਰੀ ਮੋਟੀ ਧਾਰ ਆ ਜਿਹੜੀ।
ਦੇਖੋ, ਵੜਦੀ ਕਿ ਨਹੀਂ ਮੋਟਰਾਂ ਨੂੰ।
ਤੇ ਹੈਗੀ ਵੀ ਠੰਡੀ ਧੀਰੀ ਆ।
ਮੈਂ ਕਿਹਾ ਕੋਈ ਚੱਕਰ ਹੀ ਨਹੀਂ।
ਤੇ ਮੁੱਲ?
ਮੁੱਲ ਬਾਬਾ ਜੀ ਦਾ ਕਰਨ ਨੂੰ ਜਿੱਦਾਂ ਕਰਦੇ ਅੱਜ ਕੱਲ੍ਹ, ਆਪਾਂ ਉਹ ਕੰਮ ਨਹੀਂ ਕਰਨਾ।
ਅੱਛਾ।
ਮੁੱਲ ਉਹਦਾ 65 ਆ।
ਅੱਛਾ।
ਤੇ ਤੁਸੀਂ ਦੱਸ ਦਿਓ ਕਿੰਨੇ ਦੇ ਦਈਏ?
ਆਪ ਹੀ ਤੁਸੀਂ ਦੱਸਣਾ ਆ।
60 ਦੀ ਦੇ ਦਈਏ।
60,000 ਚੋਂ ਵੀ ਕਰ ਦਈਏ ਕੁਛ ਮਾਨ।
ਜੋ ਤੁਸੀਂ ਕਹੋ ਕਰ ਦਾਂਗੇ।
ਕਰ ਦਈਏ ਫਿਰ ਖੁੱਲ੍ਹਾ ਹੀ?
ਕਰ ਦੋ।
ਇੱਕੋ ਗੱਲ।
ਜਾਇਜ਼ ਹੀ ਕਰੋ ਜਿੱਦਾਂ ਕਰਦੇ ਹੋ ਤੁਸੀਂ। ਸੋਨੂ ਦਾ ਕਰਦੇ ਆ, ਮੇਰਾ ਸੋਨੂ ਬੜਾ ਯਾਰ ਆ ਉਹ।
ਸੋਨੂ ਵੀਰ ਆਪਣਾ ਅਜਨਾਲੇ ਵਾਲਾ ਸੋਨੂ ਵੀਰ।
ਮੈਂ ਉਹਨੂੰ ਬਹੁਤ ਵਧੀਆ ਵੀਡੀਓ ਵੇਖਦਾ।
ਅੱਛਾ।
ਹਾਂਜੀ।
ਠੀਕ ਆ, ਚਲੋ ਵਧੀਆ ਕੰਮ ਕਰਦੇ ਆ ਵੀ।
ਕਹਿੰਦੇ ਨਿਆਰੇ ਸਿੱਧੇ ਹੀ। ਦੱਸੋ, ਕਰੋ ਹੁਕਮ।
ਫਿਰ ਉਸ ਤਰ੍ਹਾਂ ਹੀ ਕਰ ਦਈਏ ਜਿਸ ਤਰ੍ਹਾਂ ਆਖਰੀ ਦਾ।
ਕਰੋ, ਕਰੋ, ਕਰੋ।
ਪੂਰੇ 55 ਦੀ ਫਿਰ।
55 ਚੋਂ ਵੀ 1000 ਛੋਟ ਕਰਾਂਗੇ ਜਿਹੜਾ ਮਾਨ ਸਤਿਕਾਰ ਨਾਲ।
ਅੱਛਾ, ਠੀਕ ਹੈ ਜੀ।
ਉਹ ਖੋਲੋ ਜੀ।
ਤੇ ਹੁਣ 2 ਨੰਬਰ ਤੇ ਜਰਸੀ ਆ ਗਈ ਆ, 3 ਨੰਬਰ ਤੇ ਆ ਜਿਹੜੀ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਜੀ ਅੱਜ ਪੂਰਾ 15 ਦਿਨ, ਆਪਣੇ ਕੋਲ ਸੂੰਦੀ ਦੀ ਵੀਡੀਓ ਪਈ ਆ।
ਅੱਛਾ।
1 ਮਈ ਦੀ ਸੂਈ, ਅੱਜ 15 ਤਰੀਕ ਆ।
ਠੀਕ ਆ।
ਤੇ ਦੁੱਧ ਇਹਦੇ ਕੋਲ 17 ਹੋਊਗਾ, ਬਸ 16 ਦੇਣਾ।
ਅੱਛਾ, ਪੂਰਾ ਓਰੀਜਨਲ?
ਮੈਂ ਕਿਹਾ ਕੰਡੇ ਵਾਲਾ।
ਠੀਕ ਆ। ਇਹਦੇ ਕੋਲ ਵੀ 16-17 ਲੀਟਰ ਦੁੱਧ ਜਿਹੜਾ ਬਿਲਕੁਲ ਤਿਆਰ ਦੱਸਦੇ ਆ। ਇਹ ਵੀ ਜਰਸੀ ਆ ਜਿਹੜੀ, ਪੰਜਾਬ ਵਾਲੀ ਜਰਸੀ ਆ।
ਕੋਈ ਚੱਕਰ ਨਹੀਂ।
15 ਦਿਨ ਜਿਹੜੇ ਕਹਿੰਦੇ ਇਹਨੂੰ ਸੂਈ ਨੂੰ ਹੋ ਗਏ। ਲੈ ਜਾਓ ਜੀ, ਲੈ ਜਾਓ ਬੰਨ੍ਹ। ਆਹ ਬੱਚੇ ਜਿਹੜੇ ਇਹਨਾਂ ਦੇ, ਜਿਹੜਾ ਖਲੋਤਾ ਬੱਚਾ ਇਹਦਾ ਵੱਛਾ ਵਾ ਤੇ ਆਹ ਦੂਸਰੀ ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਹੈ। ਲੈ ਜਾਓ ਬੰਨ੍ਹ। ਤੇ ਇਹਦਾ ਮੁੱਲ ਫਿਰ?
ਮੁੱਲ ਇਹਦਾ ਵੀ ਜਾਇਜ਼ ਹੀ ਆ, ਆਪਾਂ ਨਜਾਇਜ਼ ਕਰਨਾ ਹੀ ਹੈ ਨਾ।
ਜਾਇਜ਼ ਜਿਹਾ ਕਰੀਏ ਫਿਰ।
ਹਾਂਜੀ, ਹਾਂਜੀ। ਮੁੱਲ ਕਰਾ ਲਓ 60,000।
ਅੱਛਾ।
ਭਾਵੇਂ ਕਰਾ ਲਓ 65,000।
ਅੱਛਾ।
ਜਿੱਦਾਂ ਜਰਸੀਆਂ ਦਾ ਕਰਦੇ ਆ।
ਹਾਂਜੀ।
ਆਪਾਂ ਜਿੱਦਾਂ ਭਾਅ ਨਾਲ ਹੀ ਆਪਾਂ 2-3 ਹਜ਼ਾਰ ਰੱਖ ਕੇ ਦੇ ਦੇਣੀ ਆ।
ਠੀਕ ਹੈ।
ਮੁੱਲ ਇਹਦਾ 60,000 ਕਰਦੇ ਆ।
60,000। ਹਾਂਜੀ। ਵਿੱਚੋਂ ਕਰ ਦਿਓ ਮਾਣ ਤਾਣ ਆਪ ਹੀ।
ਤੁਸੀਂ ਕਰ ਦਿਓ ਹੁਣ, ਤੁਸੀਂ ਕਰਦੇ ਆ।
ਤੁਸੀਂ ਕਰਨਾ ਵਾ।
ਹੈਂ?
ਤੁਸੀਂ ਕਰਨਾ ਵਾ।
ਕਰ ਦਿਓ।
ਆਪ ਹੀ ਕਰ ਦਿਓ।
55 ਦਾ।
ਕਰ ਦਈਏ ਵਿੱਚੋਂ ਕੁਛ ਹੋਰ।
ਹੈਂ?
ਕਰ ਦਈਏ ਮਾਣ।
ਕਰ ਦਿਓ ਜੋ ਕਰਨਾ ਵੀ।
ਪੂਰੇ 50 ਦੇ ਮੁਕਾ ਦਈਏ ਫਿਰ।
50 ਚ ਵੀ 1000 ਛੋਟ ਕਰਾਂਗੇ ਤੁਹਾਡਾ, ਜਿਹੜਾ ਤੁਹਾਡਾ ਚੈਨਲ ਵੇਖਿਓ।
ਠੀਕ ਆ। ਤੇ ਜੋੜਾ ਕਿੰਨੇ ਦਾ ਦੇ ਦਈਏ?
ਜੇ ਬਹਿਸ ਦਾ ਇਹਦਾ ਕਰੇ ਸੌਦਾ ਨਹੀਂ ਹੋਣਾ, ਆਪਾਂ ਫਾਈਨਲ ਰੇਟ ਪਾਉਣੇ ਆ।
ਅੱਛਾ।
ਜੋੜਾ ਲਊਗਾ ਕੋਈ ਪੂਰੇ ਲੱਖ ਦਾ ਦੇਣਾ।
ਲੱਖ ਦਾ ਜੋੜਾ ਹੀ, 50-50 ਦੇ ਹਿਸਾਬ ਨਾਲ।
ਜਾਇਜ਼, ਦੋ ਟਾਈਮ ਚਾਰ ਟਾਈਮ ਤਸੱਲੀ ਕਰਕੇ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ।
ਠੀਕ ਹੈ ਜੀ। ਤੇ ਮੱਝਾਂ ਵੀ ਹੁਣ ਦਿਖਾ ਦਈਏ। ਤਾਜ਼ੀ ਸੂਈ ਝੋਟੀ ਤੁਹਾਨੂੰ ਦਿਖਾਉਣੀ ਹੈ।
ਦੂਜੇ ਸੂਏ ਝੋਟੀ ਹੈ ਜੀ, ਉਧਰਲੀ ਝੋਟੀ ਆ।
ਠੀਕ ਆ। ਤੇ ਪੂਰੀ ਸਾਂਭੀ ਸੁੰਭੀ ਆ, ਜੰਮੀ ਪਲੀ ਪੂਰੀ ਆ ਜਿਹੜੀ। ਤੇ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਆਹ ਤੀਜੇ ਦਿਨ ਜੇ ਨਾੜੂ ਨਾਲ ਬੱਚੇ ਦੇ, ਕੱਟੀ ਮਗਰ।
ਮਗਰ ਇਹਦੇ ਕੱਟੀ ਆ।
ਹਾਂ, ਦੇਖ ਸਕਦੇ ਨਾੜੂ ਬਿਲਕੁਲ ਨਾਲ ਤਾਜ਼ਾ ਹੀ ਆ।
ਕੱਚਾ ਨਾੜੂ ਦੇਖ ਲਓ। ਤੀਜੇ ਦਿਨ।
ਠੀਕ ਹੈ, ਤੇ ਮਗਰ ਕੱਟੀ ਵੀ ਸੋਹਣੀ ਆ।
ਕੱਟੀ ਸੋਹਣੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਚੋਚ ਭਾਈ ਹੁਣ ਤੇ ਦੁੱਧ ਹੈਗਾ 7-8 ਕਿਲੋ ਹੀ।
ਅਜੇ ਤਾਂ ਚਲੋ ਬੋਲਾ ਹੀ ਆ ਹਨਾ।
ਹਾਂ, ਐਵੇਂ ਕਹੀ ਜਾਈਏ, ਮੈਂ ਕਹੀ ਜਾਵਾਂ 15 ਕਿਲੋ ਤੋਂ ਝੂਠ ਨਹੀਂ ਚੱਲਣਾ ਕੰਮ।
ਹਾਂਜੀ ਹਾਂਜੀ।
ਦੁੱਧ 12 12 11 12 ਦਾ, ਇਹਨਾਂ ਦੇ 12 ਕਿਲੋ ਚ ਹੋਣਾ ਚਾਹੀਦਾ।
ਬਾਕੀ ਇਹ ਆ ਕਿ ਚਲੋ ਸੋਹਣੀ ਝੋਟੀ ਆ, ਘਰੇ ਬੱਝੀ ਵੀ ਸੋਹਣੀ ਲੱਗੂਗੀ।
ਝੋਟੀ ਠੰਡੀ ਆ, ਸੋਹਣੀ ਆ। ਹਾਂ, ਚਵਾਈ ਚੂਈ ਇੱਕ ਨੰਬਰ ਆ।
ਠੀਕ ਆ।
ਹੁਣ ਬੱਚਾ ਵੀ ਲਾ ਦਾਂਗੇ ਜੇ।
ਤੋਰੋ ਹਾਂ ਕਰੀ ਨਾ, ਤੋਰ ਦੋ।
ਹਾਂ, ਖੋਲ ਪੁੱਤ। ਲੰਮੀ ਤੋਂ ਪਤਾ ਨਹੀਂ।
ਬਾਕੀ ਪੂਰੀ ਰਾਜੀ ਰੂਜੀ ਝੋਟੀ ਆ, 11-12 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਆ ਜਾਓ, ਲੈ ਆਓ। ਤੇ ਇਹਦਾ ਮੁੱਲ ਫਿਰ?
ਮੁੱਲ ਆਪ ਜੀ ਤੁਸੀਂ ਰੋਜ਼ ਵੀਡੀਓ ਬਣਾਉਣੇ ਆ, ਜੇ ਤੁਹਾਡੀ ਵੀਡੀਓ ਵੇਖ ਵੇਖ ਕੇ ਮੈਂ ਮੁੱਲ ਕਰਾਂ ਫੇਰ ਤਾਂ 1.5 ਲੱਖ ਬਣਦਾ ਹੈ।
ਹਾਂਜੀ। ਅੱਛਾ, ਠੀਕ ਆ।
ਤੇ ਜੇ ਮੈਂ ਆਪਣਾ ਹਿਸਾਬ ਲਾਵਾਂ ਥੋੜਾ ਜਿਹਾ ਤਾਂ ਫਿਰ ਆਪਾਂ ਜਾਇਜ਼ ਆਪਣਾ ਲਾ ਲਈਏ।
ਤੇ ਤੁਸੀਂ ਆਪਣਾ ਹਿਸਾਬ ਲਾ ਲਓ। ਕਰੀਏ ਹਵਾਨਾ ਇਹਦਾ ਤੁਹਾਨੂੰ ਫਿਰ ਤੋਂ ਦਿਖਾ ਦਈਏ ਲੱਗੇ।
ਹਾਲਤ ਸਾਈਡ ਅੱਡ ਦੀ ਚਵਾਈ ਬਹੁਤ ਵਧੀਆ, ਝੋਟੀ ਪਿਓਰ ਦੂਜਾ ਦੂਆ।
ਠੀਕ ਆ, ਤੇ ਮੁਕਾਈਏ ਫਿਰ ਜਾਇਜ਼ ਜੀ ਗੱਲ ਕਰਕੇ।
ਮੁਕਾ ਦਿੰਦੇ ਜੀ, ਅਸੀਂ ਕਿਹੜਾ ਬਾਈ ਦਾ ਕਰੋੜ ਰੁਪਇਆ ਲੈਣਾ, ਰੁਪਈਆ 2-3 ਹਜ਼ਾਰ ਲੈਣਾ ਤੁਹਾਨੂੰ।
ਅੱਛਾ,
1 ਲੱਖ 10 ਦੀ ਦੇ ਦਈਏ,
ਨਹੀਂ, 1 ਲੱਖ 10 ਤੇ ਥੋੜਾ ਵੱਧ ਹੋ ਜਾਣਾ ਜੀ, ਵੱਧ ਹੋ ਜਾਣਾ।
ਵੱਧ ਹੋ ਜਾਣਾ। ਚਲੋ ਲੱਖ 5 ਦੀ ਕਰ ਲਓ,
ਆਪ ਹੀ ਕਰੋ, ਲੱਖੋਂ ਅੰਦਰ ਲਿਆਓ ਇਹਨੂੰ।
ਤੁਸੀਂ ਕਰ ਦੋ ਬਾਈ ਤੁਹਾਡੀ ਅੰਦਰ ਫਿਰ ਮੈਨੂੰ ਵੀ ਵੱਜਦਾ ਸਭ ਕਰਨੀ ਅੰਦਰ ਕਰੋ ਬਈ ਹੁਕਮ।
ਕੋਈ ਨਹੀਂ, ਬਚ ਜਾਣਾ ਤੁਹਾਨੂੰ, ਬਥੇਰਾ ਕਰ ਦਿੱਤਾ ਰੱਬ ਨੇ। ਆਪ ਹੀ ਕਰੋ।
ਚੱਲ ਲੱਖ ਤੋਂ ਹਜ਼ਾਰ ਛੱਡ ਦਿੰਦੇ, ਬਹੁਤ ਜ਼ਿਆਦਾ ਕੰਮ ਟਾਈਟ ਹੋ ਜਾਣਾ
ਹਜ਼ਾਰ ਹੀ ਛੱਡਣਾ ਬਸ, ਪੂਰੇ 95 ਦੀ ਜਾਨ ਦਾ ਫਿਰ।
ਬਾਬਾ, ਫਿਰ ਬਚਣਾ ਕੱਖ ਨਹੀਂ।
ਕੋਈ ਗੱਲ ਨਹੀਂ, ਬਥੇਰਾ ਦਿੱਤਾ ਰੱਬ ਨੇ, ਕੋਈ ਗੱਲ ਨਹੀਂ, ਇਸ ਤਰ੍ਹਾਂ ਨਹੀਂ ਕਹੀਦਾ ਹੁੰਦਾ।
ਚਲੋ ਤੇਰੇ ਮਨ ਬਾਈ, ਇਹ ਤੋਂ ਇੱਕ ਮੇਰੀ ਬੇਨਤੀ ਸੁਣ ਲਿਓ ਕਿ ਵਿੱਚ ਛੋੜ ਛੱਪਾ ਹੋਊਗਾ, ਕੋਈ ਸੌਦਾ ਕਰਨ ਦੀ ਕੋਸ਼ਿਸ਼ ਨਾ ਕਰੇ ਮੇਰੇ ਵੀਰ, ਕੋਈ ਵੱਡੀ ਤੇ ਰਕਮ ਨਹੀਂ, ਆਪਾਂ ਤੁਹਾਨੂੰ ਸੱਚ ਬੋਲ ਕੇ ਕੰਮ ਕਰਨ ਵਾਲੇ ਬੰਦੇ।
ਹਾਂਜੀ, ਠੀਕ ਹੈ। ਅੱਛਾ, ਠੀਕ ਆ।
ਇਹ ਜੇ ਸਿਰਫ ਜੇ ਕਿਸੇ ਨੂੰ ਪਸੰਦ ਲੱਗੇ ਉਹ ਫੋਨ ਕਰ ਲਵੇ, ਧਾਰਾਂ ਚੈੱਕ ਕਰੇ, ਥਣ ਚੈੱਕ ਕਰੇ, ਬਸ ਇੰਨਾ ਹੀ ਛੋੜ ਛੱਪਾ ਹੀ ਹੋਊ।
ਅੱਛਾ, ਠੀਕ ਆ।
ਹਾਂਜੀ, ਇਹ ਮੱਝ ਭਾਜੀ,
ਤੁਹਾਨੂੰ ਇੱਕ ਆਹ ਮੱਝ ਆ ਜਿਹੜੀ ਚੰਗੇ ਕੱਦ ਕਾਠ ਵਾਲੀ ਆ, ਤੇ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ।
ਆਹ ਥਣ ਛੋਟਾ ਵਿਖਾਉਂਦੀ ਬਾਬਾ ਜੀ, ਦੁੱਧ ਪੂਰਾ।
ਅੱਛਾ,
ਦੂਜੇ ਨੌਵੇਂ ਦੋ ਧਾਰਾਂ ਵੱਧ ਹੋਣਗੀਆਂ। ਇਹ ਆਪਾਂ ਭਾਈ ਤੁਹਾਡੇ ਚੈਨਲ ਤੇ ਸੂਈ ਹੋਈ, ਉਹਦੇ ਦੁੱਧ ਹੀ 16 ਕਿਲੋ।
ਠੀਕ ਆ। ਅੱਛਾ,
ਹੁਣ ਮੋਹਰੇ ਵਿਖਾ ਦੋ ਵੀ ਪੱਠੇ ਕੋਈ ਪੱਠਾ ਹੈ ਨਹੀਂਗਾ, ਤੇ ਦੁੱਧ ਹੁਣ ਵੀ 13 ਤੋਂ ਬਾਹਰ ਆ, 14 ਹੋਊਗਾ, ਪਰ ਆਪਾਂ 13 ਦੇਵਾਂਗੇ ਠੰਡਾ ਕਰਾ ਕੇ।
ਹਾਂਜੀ। ਅੱਛਾ, ਠੀਕ ਆ। ਤੇ ਸੂਈ ਨੂੰ ਕਿੰਨਾ ਚਿਰ ਹੋਇਆ ਵਾ?
ਸਾਡੇ ਸੂਈ ਨੂੰ ਮਹੀਨੇ ਤੋਂ ਉੱਪਰ ਚਲੇ ਗਿਆ ਕੰਮ, ਐਵੇਂ ਝੂਠ ਨਹੀਂ ਬੋਲ ਕੇ ਕੰਮ ਕਰਨਾ ਆਪਾਂ।
ਮਹੀਨੇ ਤੋਂ ਉੱਪਰ ਚਲੇ ਗਏ। ਅੱਛਾ, ਤੇ ਮਿਲਦੀ ਕਿੱਦਾਂ ਹੁਣ ਇਹ?
ਮਤਲਬ ਥਾਪੀ ਦਾ ਇਦਾਂ ਹੀ ਬਹਿ ਜਾਣਾ ਥੱਲੇ ਪਹਾੜਾਂ ਪਰ, ਕੋਈ ਮੈਂ ਕਿਹਾ ਇੱਕ ਡੰਗ ਵੀ ਨਹੀਂ ਪੰਨੂਗੀ।
ਤੇ ਬੱਚਾ ਨਹੀਂ ਹੈਗਾ ਹੁਣ ਇਹਦਾ ਹਨ? ਅੱਛਾ, ਤੋਰੋ ਫਿਰ ਇਹਨੂੰ।
ਹਾਂਜੀ, ਬੋਲੋ ਖਾਣਾ ਗੱਲ ਕਰ ਲੈ।
ਬਾਕੀ ਚੰਗੇ ਵੱਡੇ ਕੱਦ ਕਾਠ ਦੀ ਮੱਝ ਆ ਜਿਹੜੀ ਇਹ।
ਹਰਿਆਣੇ ਦੀ ਝੋਟੀ ਆ, ਆ ਦੇਖੋ ਟਾਈਮ ਕਿੱਥੇ ਬਣੀ ਝੋਟੀ, ਕਿੱਥੇ ਜੇ ਦੁੱਧ ਥੱਲੇ ਹੈਗਾ ਤਾਂ ਬਣੀ। ਲੈ ਮੁੜ ਕੇ।
ਲੈ ਜਾ। ਤੇ ਕਿੰਨਾ ਫਿਰ ਇਹਦਾ ਮੁੱਲ?
ਬਾਬਾ ਜੀ, ਜੇ ਕੋਈ ਕਿਸੇ ਮੇਰੇ ਵੀਰ ਭਰਾ ਦੇ ਪਸੰਦ ਆਵੇ, ਉਦਾਂ ਤਾਂ ਅਸੀਂ ਲਾਈਏ ਘਰ।
ਹਾਂਜੀ। ਅੱਛਾ।
ਜੇ ਕੋਈ ਬੰਦਾ ਸ਼ੌਕੀਨ ਅੱਗੇ ਸਾਡੇ ਕੋਲ ਝੋਟੀ ਘਰ ਲਾਈ, ਬੰਦਾ ਸ਼ੌਕੀਨ ਮੱਝ ਦਾ ਆਣ ਕੇ ਲੈ ਗਿਆ, ਉਹਨੂੰ ਫਿਰ ਚੋ ਕੇ ਦੇਖੀ।
ਅੱਛਾ।
ਉਹਦਾ ਵਿੱਚ ਚੋਵੇ, ਮਨ ਨੂੰ ਲੱਗੇ ਤਾਂ ਮਾਣ ਤਾਣ ਕਰ ਦਾਂਗੇ, ਜਿੰਨਾ ਹੋਊਗਾ ਕਰ ਜਾਇਜ਼ ਦੇ ਦਾਂਗੇ।
ਕਿੰਨੇ ਦੀ ਦੇ ਦਈਏ?
ਤੁਹਾਡੇ ਚੈਨਲ ਤੇ 1,70,000 ਪਾਇਆ ਪਹਿਲਾਂ ਆਪਾਂ।
ਹਾਂਜੀ।
ਹੁਣ ਕਰ ਦਾਂਗੇ ਮਾਨ।
ਕਿੰਨਾ
ਕਰਾਂਗੇ?
ਕਰ ਦਈਏ ਫਿਰ?
ਕਰ ਦਵੇ, ਇੱਕ ਵਾਰੀ ਕਹਿ ਦੋ, ਸੌਦਾ ਨਾ ਕਰੇ ਬੰਦਾ ਆਣ ਕੇ ਸਾਡਾ।
ਅੱਛਾ।
ਪਸੰਦ ਆਵੇ ਤੇ ਚੋ ਲਵੇ ਤੇ ਲੈ ਜਾਵੇ।
ਠੀਕ।
ਬਸ, ਉਸ ਤੋਂ ਵੱਧ ਨਹੀਂ।
ਇੱਕੋ ਗੱਲ ਕਰ ਦਈਏ ਫਿਰ?
ਕਰ ਦੋ।
ਉਤਲਾ 70 ਹੀ ਡਾ ਦੋ ਫਿਰ।
ਭੈਣ ਦੇ ਮਹੀਨੇ 'ਚ 70 ਹੀ ਉੱਡ ਗਿਆ।
ਉੱਡ ਗਿਆ ਕਿ?
ਆ ਜਾਵੇ, ਉਹੀ ਆਵੇ ਜਿਹਦੇ ਪਸੰਦ ਆ।
ਠੀਕ। ਅੱਛਾ।
ਠੀਕ ਹੈ, ਹਾਂਜੀ।
ਠੀਕ ਹੈ, ਤੇ ਦੁੱਧ 13-14 ਲੀਟਰ ਘਰੋਂ ਚਵਾ ਕੇ ਦੋਗੇ?
ਉਹਦੇ 13 ਤੋਂ ਬਾਹਰ ਹੋਊਗਾ, ਆਪਾਂ 13 ਦੇ ਦਾਂਗੇ ਬੰਦੇ ਠੰਡਾ ਕਰਕੇ।
ਠੀਕ ਹੈ। ਬਾਕੀ ਇਹ ਹੈ ਕਿ ਇਹਦੇ ਕੋਲ ਪਿਛਲੀ ਵੀਡੀਓ ਵੀ ਕੱਢ ਕੇ ਵੇਖ ਲੈ ਹਨਾ, ਕਿ ਉਹਦੇ 'ਚ ਸਾਰਾ ਕੁਝ ਆਪਾਂ ਦਿਖਾਇਆ, ਕਿੰਨਾ ਮੁੱਲ ਕੀਤਾ ਸੀ ਉਦੋਂ, ਕਿੰਨਾ ਦੁੱਧ, ਸਾਰਾ ਕੁਝ ਦੱਸਿਆ ਸੀ ਉਦੋਂ, ਤੇ ਬੱਚਾ ਉਦੋਂ ਨਾਲ ਹੀ, ਸਾਰਾ ਕੁਝ, ਤਾਜੀ ਸੂਈ ਸੀ ਉਦੋਂ ਬਿਲਕੁਲ।
ਆ ਕੱਢ ਕੇ ਵੇਚ ਸਕਦਾ ਜਿਹਨੇ ਵੇਖਣੀ ਹੋਵੇ, ਸੱਜਰ ਸੂਈ, ਹਾਂ, ਰਿਕਾਰਡ ਹੋਇਆ। ਹਾਂ ਹਾਂ ਹਾਂਜੀ ਹਾਂਜੀ, ਸਾਰਾ ਕੁਝ ਕਰਦਾ, ਹਾਂਜੀ ਹਾਂਜੀ, ਸਾਰਾ ਕੁਝ ਹੈਗਾ ਜੀ। ਦੇਖ ਸਕਦਾ, ਸਾਡਾ ਰਿਕਾਰਡ ਕਰਨ ਤੁਹਾਡੇ ਕੋਲ ਪਿਆ।
ਤੇ ਅੱਛਾ।
ਇਹ ਝੋਟੀ ਆਪਣੇ ਘਰ ਸੂਈ ਹੈ ਜੀ, ਇੱਥੇ ਸੂਈ ਸੀ, ਬੱਚਾ ਇਹਦਾ ਦੁੱਧ ਨਹੀਂ ਚੁੰਗਿਆ, ਕੱਟੀ ਸੀ ਮਗਰ ਤੋਂ, ਮੈਨੂੰ ਮੂੰਹ ਹੀ ਨਹੀਂ ਖੋਲਿਆ ਜੀ, ਉਹ ਮਰ ਗਿਆ।
ਅੱਛਾ। ਅੱਛਾ।
ਇਸ ਸੂਈ ਨੂੰ 20 ਕੁ ਦਿਨ ਹੋ ਗਏ, ਤੁਸੀਂ 25 ਮੰਨ ਕੇ ਗੱਲ ਕਰੋ।
ਠੀਕ ਆ।
ਦੁੱਧ 11 ਕਿਲੋ ਆ ਨੈਟ, 10 ਕਿਲੋ ਦਾ ਸੌਦਾ ਕਰਾਂਗੇ ਆਪਾਂ।
ਅੱਛਾ। ਠੀਕ ਆ, ਚਲੋ ਫਿਰ ਤੋਰੋ।
ਖੋਲੋ ਜੀ।
ਲੈ ਜਾਓ ਜੀ।
ਕੱਟੀ ਬੜੀ ਬਹੁਤ ਹਲਕੀ ਜੀ, ਇੱਕ ਮਾੜਾ ਦਿਖਾ ਦਿਓ, ਪਾਲਾ ਥਣ ਨਾ ਲੰਮਾ ਦਿਖਾਉਂਦੀ ਮਾੜਾ ਜਿਹਾ ਅਗਲਾ। ਆਪਾਂ ਚੋਕੀ ਦੂਰੋਂ ਨੇੜੇ ਆਉਣਾ ਹੁੰਦਾ ਹਨਾ, ਦੁੱਧ ਦੀ ਦੁੱਧ ਬਰਾਬਰ।
ਠੀਕ ਆ। ਥਣ ਥੁਣ ਓਕੇ ਸਾਰੇ ਪੂਰੇ?
ਹਾਂ, ਥਾਣਾ ਇੱਕ ਨੰਬਰ 1।
ਤੇ ਇਹਦਾ ਮੁੱਲ?
ਇਹਦਾ ਨੰਬਰ ਬੋਲਤ ਲਈ ਤੇ ਹਰਪ੍ਰੀਤ ਜੀ ਬਹੁਤ ਮਹਿੰਗੀ ਹੈ ਜੀ।
ਹਾਂਜੀ।
ਹੁਣ ਆਪਾਂ ਦੇ ਦਾਂਗੇ 75,000 ਦੀ। ਹਾਂਜੀ ਹਾਂਜੀ, ਮਾਨ ਕਰ ਦੇਣਾ ਜਰਾ ਕਦੋਂ ਕੋਈ ਮਾਨ ਹੋਣੀ ਕਰ ਦੇਣੇ, ਘੜੀ ਘੜੀ ਕਿਸੇ ਨੇ ਲੈਣੀ ਹੁੰਦੀ ਆ, ਕਿਉਂਕਿ ਕਈ ਵਾਰੀ ਬੰਦੇ ਨੂੰ ਉਹਨੇ ਖਰਚਣੇ ਹੁੰਦੇ ਤੇ ਅਸੀਂ ਵੱਧ ਮੰਗ ਲਈ, ਉਹਦਾ ਹੌਸਲਾ ਨਹੀਂ ਪੈਂਦਾ।
75,000 ਦੀ ਵਿੱਚ ਮਾਨਤਾਨ ਕਰ ਦੋਗੇ? ਕਿੰਨਾ ਕਰ ਦੋ? ਹਾਂਜੀ। ਹਾਂਜੀ ਹਾਂਜੀ।
ਪੂਰੇ 70 ਦੀ ਦੇ ਦਾਂਗੇ, ਉਹ 'ਚ ਛੋੜ ਛੱਪਾ ਕਰ ਐਵੇਂ ਇੱਕ ਬਿਲ ਤੇ ਆਹ ਬੁਲਬੁਲ ਦਾ ਬੱਚਾ, ਬੁਲਬੁਲ ਦਾ ਆ ਪਲੂਣ ਕੱਟੀ ਆ, ਬੁਲਬੁਲ ਦਾ ਬੱਚਾ ਦੇਖੋ, ਠੰਡੀ ਚੀਜ਼ ਆ ਦੇਖੋ।
ਠੀਕ ਆ। ਤੇ ਹੁਣ ਇੱਕ ਆ ਝੋਟੀ ਕਾਫੀ ਖੂਬਸੂਰਤ ਤੁਹਾਨੂੰ ਦਿਖਾਉਣੀ ਹੈ। ਛੋਟਾ ਸਿੰਗ ਆ। ਪਹਿਲਾ ਸੂਆ?
ਪਹਿਲੇ ਪਲੂਣ ਮੈਂ ਕਿਹਾ ਖੋਲ ਓਏ।
ਖੋਲ ਦੋ ਇਹਨਾਂ ਵੀ। ਇਹ ਕਿੰਨਾ ਕੁ ਲੈ ਜੂ ਟਾਈਮ ਅਜੇ?
ਅਜੇ ਪੂਰਾ ਮਹੀਨੇ ਤੋਂ 2-4 ਦਿਨ ਬਾਅਦ ਹੀ ਖੜੂਗੀ, ਘੱਟ ਨਹੀਂ।
ਅੱਛਾ, ਮਹੀਨੇ ਤੋਂ ਬਾਹਰ ਹੀ ਲੈ ਜੂ।
ਹਾਂ, ਅੱਜ ਹੀ ਆਈ ਆ।
ਫਿਰ ਸਾਂਭ ਛੱਡ ਕੇ ਦੇ ਦੋਗੇ?
ਹਾਂ, ਦਵਾਂਗੇ ਜ਼ਰੂਰ, ਜੇ ਸਾਂਭਣੀ ਕਿਸੇ ਨੂੰ ਤਾਂ ਕਰਨਾ ਹੀ ਪਊ ਮਾੜਾ ਮੋਟਾ।
ਤੋਰ ਦੋ ਇੱਕ
ਝੋਟੀ ਚੰਗੀ ਆ, ਥਾਂ ਥਾਂ ਬਹੁਤ ਵਧੀਆ ਲੱਗਾ।
ਲੈ ਜਾਓ ਉਧਰ ਨੂੰ ਇੱਕ। ਤੇ ਇਹਦਾ ਮੁੱਲ ਫਿਰ?
ਮੁੱਲ ਇਹਦਾ ਵੀਰੇ ਫੋਨ ਤੇ ਕਰਾਂਗੇ, ਕਿਉਂਕਿ ਸਾਂਭ ਛੱਡ ਕੇ ਦੇ ਦਾਂਗੇ।
ਅੱਛਾ, ਸਾਂਭ ਛੱਡ ਕੇ ਦੇ ਦੋਗੇ?
ਜੇ ਕੀ ਪਤਾ ਕਿਸੇ ਨੇ ਕੱਲ ਨੂੰ ਸੌਦਾ ਕਰਨਾ ਕਿ 5-10 ਦਿਨਾਂ ਨੂੰ ਕਰਨਾ ਹਨਾ, ਉਹ ਆਪਾਂ ਉੱਦਾਂ ਜਾਇਜ਼ ਕਰਕੇ ਜਿੱਦਾਂ ਦਾ ਜਿੰਨਾ ਕੁ ਜਾਇਜ਼ ਉਹ ਲਹੂ ਨਾ ਕਰਾਂਗੇ ਮਾਨਤਾਨ।
ਹਾਂਜੀ ਹਾਂਜੀ, ਠੀਕ ਆ।
ਹਾਂਜੀ ਹਾਂਜੀ, ਆਪਾਂ ਵੀ ਲਿਆਂਦੀ ਆ, ਆਪਣੇ ਰਿਸ਼ਤੇਦਾਰਾਂ ਕੋਲ ਲੈ ਕੇ ਆਂਦੀ ਆ।
ਤੇ ਠੀਕ ਆ ਜੀ, ਹੋਰ ਕੁਛ ਕਹਿਣਾ ਫਿਰ?
ਬਸ ਇੰਨਾ ਹੀ ਕਹਿਣਾ ਵੀ ਵੀਰੇ ਸਾਡਾ ਮਾਲ ਜਿਹੜਾ ਗੱਭਣ ਆ ਉਹ ਚੱਪ ਟੱਪ ਕੇ ਖੜੋ, ਸੂਆ ਚੋ ਕੇ ਖੜੋ, ਤੇ ਮੁੜ ਕੇ ਲਾਂਭੇ ਦੇਣ ਨਾਲੋਂ ਚੰਗਾ ਹੁੰਦਾ।
ਹਾਂਜੀ, ਠੀਕ ਹੈ।
ਅਬ ਅਜੇ ਤੱਕ ਸਾਡਾ ਕੋਈ ਨਹੀਂ ਲਾਂਭਾ ਆਇਆ ਕਿਸੇ ਚੈਨਲ ਤੇ ਵੀ, ਤੇ ਪਰ ਫਿਰ ਵੀ ਡਰ ਲੱਗਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਪਰ ਵਿੱਚ ਵੜ ਕੇ ਨਹੀਂ ਵੇਖਿਆ, ਪਸ਼ੂ ਦਾ ਕੋਈ ਪਤਾ ਨਹੀਂ ਲੱਗਦਾ ਵੀ ਗੱਡੀ ਚਲਾ ਕੇ ਕਿਹਨੇ ਕੀ ਕਰ ਦੇਣਾ ਹਨਾ।
ਸਾਹ ਵਾਲੀਆਂ ਚੀਜ਼ਾਂ ਵਾ, ਇੱਥੋਂ ਹੀ ਵੇਖ ਚਾਖ ਕੇ ਖੜਾ।
ਹਾਂ, ਸਾਰੇ ਚੀਜ਼ਾਂ ਦਾ ਕੋਈ ਵਿਸ਼ਵਾਸ ਹੈ, ਪਰ ਤੁਸੀਂ ਆਪਣੀ ਤਸੱਲੀ ਕਰਿਆ ਕਰੋ। ਮੈਂ ਹਰ ਵੀਡੀਓ 'ਚ ਬੋਲਦਾ ਹੁੰਦਾ ਵੀ ਜਿਹਨੇ 50,000 ਗਾਂ ਤੇ ਲਾਉਣਾ ਨਾ, ਉਹ 2000 ਦਾ ਤੇਲ ਵੀ ਫੂਕਿਆ ਕਰੋ, ਤੇ ਮੁੜ ਕੇ ਜੋ ਸਿਰ ਫੜ ਕੇ ਬਹਿਣਾ ਪਹਿਲਾਂ ਹੀ ਤਸੱਲੀ ਕਰ ਲਓ, ਕਿਉਂ ਜੀ?
ਠੀਕ ਹੈ ਜੀ। ਹਾਂਜੀ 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 ਹਾਂਜੀ,
ਤੇ ਇਸ ਕਰਕੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਕੋਈ ਗਲਤੀ ਸ਼ਲਤੀ ਹੋਵੇ, ਵੱਧ ਘੱਟ ਸ਼ਬਦ ਬੋਲਿਆ ਗਿਆ ਹੋਵੇ ਤਾਂ ਉਹਦੀ ਵੀ ਮਾਫੀ ਮੰਗਦੇ ਹਾਂ। ਤੇ ਅਸੀਂ ਚੰਗਾ ਕੰਮ ਕਰਨ ਦਾ ਸਾਨੂੰ ਹੌਸਲਾ ਦਿਓ, ਚੰਗਾ ਕਰਾਂਗੇ ਤੇ ਕਰਦੇ ਹੀ ਰਵਾਂਗੇ, ਕਰਾਂਗੇ ਚੰਗਾ। ਜਦੋਂ ਮਾੜਾ ਕੰਮ ਕਰਨ ਦਾ ਨੌਬਤ ਆਈ, ਉਧਰ ਕੰਮ ਛੱਡ ਦਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਇੰਨੀ ਕੁ ਕਿਰਪਾ ਕਰੋ, ਵਾਹਿਗੁਰੂ ਕਿਰਪਾ ਕਰੋ।
ਬਾਕੀ ਕੋਈ ਵੀਰ ਇੱਥੇ ਆ ਗਿਆ, ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।